ਪਵਾ ਲਿਆ ਤੇਲ ਤੇ ਕਰ ਲਈ ਆ ਕਰਮਾਂ ਵਾਲੀ ਰੈਡੀ। ਚੱਲੇ ਆ ਹੀਰੋ ਚ ਨੂੰ ਲੁਧਿਆਣੇ ਸਾਈਕਲ ਭਰਨ, ਕਿਉਂਕਿ ਹੁਣ ਆਏ ਆ ਵੀ ਚਲੋ ਆਹ ਪੰਜਾਬ ਪਰਮਿਟ ਇਹਦਾ ਹੁਣ ਚੱਕਿਆ, ਕੱਲ੍ਹ ਔਨਲਾਈਨ ਹੋਇਆ। ਨੈਸ਼ਨਲ ਪਰਮਿਟ ਦੇ ਹਲੇ ਦਸ ਪੰਦਰਾਂ ਦਿਨ ਹੈਗੇ ਆ, ਆ ਕੇ ਪਾਸਿੰਗ ਦੀ ਆ। ਮੈਨੂੰ ਐਂ ਆ ਵੀ ਚੱਲ ਯਾਰ ਇੱਕ ਗੇੜਾ ਲਾ ਲਈਏ ਹਨਾ, ਤੇ ਨਹੀਂ ਫਿਰ ਜ਼ਿਆਦਾ ਟਾਈਮ ਖੜੂਗੀ, ਨਹੀਂ ਦਸ ਦਿਨ ਹੋਰ ਲੱਗ ਜਾਣੇ ਆ। ਕੱਲ੍ਹ ਧਵਾਈ ਸੀ, ਪਾਲਸ਼ ਮਾਰਨੀ ਰਹਿ ਗਈ ਕਿਉਂਕਿ ਹਨੇਰਾ ਹੋ ਗਿਆ ਸੀ। ਹੁਣ ਅੱਜ ਦੇਖਦੇ ਹਾਂ ਜੇ ਉੱਥੇ ਹੀਰੋ 'ਚ ਟਾਈਮ ਲੱਗਿਆ ਤਾਂ ਉੱਥੇ ਖੜਾ ਕੇ ਮਾਰਾਂਗੇ। ਗਿਆ ਅਰੋੜਾ ਪੈਲਸ ਵਾਲੀਆਂ ਬੱਤੀਆਂ ਤੇ ਤੇ ਗਾਂਹ ਮਿਲਣਾ ਬਾਈ ਇੰਦਰਜੀਤ ਨੇ, ਫੇਰ ਜਾਵਾਂਗੇ ਦੋਨੇ ਇਕੱਠੇ ਹੋ ਕੇ ਹੀਰੋ ਵਾਲਿਆਂ ਦੇ ਸਾਈਕਲ ਭਰਨ। ਟ੍ਰੈਫਿਕ ਬਾਈ ਅੰਦਰਲੇ ਰੋਡ ਤੇ ਤਾਂ ਭਾਈ ਆਹੀ ਹਾਲ ਹੁੰਦਾ, ਦਿਨੇ ਲੰਘ ਜਾਓ, ਰਾਤ ਨੂੰ ਲੰਘ ਜਾਓ, ਇੱਥੇ ਤਾਂ ਤੁਹਾਨੂੰ ਟ੍ਰੈਫਿਕ ਗਿੱਲ ਰੋਡ ਤੇ ਤਾਂ ਮਿਲਣਾ ਹੀ। ਵੱਜ ਗਿਆ ਤੇ ਚੱਲੇ ਆ ਹੀਰੋ ਨੂੰ ਇਕੱਠੇ ਹੋ ਕੇ, ਕਿਉਂਕਿ ਉਹ ਪਤੰਦਰ ਦੇ ਹੁਣ ਤਾਂ ਫੋਨ ਤੇ ਫੋਨ ਕਰੀ ਜਾਂਦੇ ਆ, ਫੇਰ ਇਹਨਾਂ ਤੇ ਬੜਾ ਹਰਖ ਆਉਂਦਾ ਹੁੰਦਾ ਜਦੋਂ ਉੱਥੇ ਫੇਰ ਨਾ ਅੰਦਰੋਂ ਟਾਈਮ ਲੱਗਦਾ। ਵੈਸੇ ਤਾਂ ਕਹਿੰਦੇ ਆ ਵੀ ਮਾਲ ਤੇਜ਼ੀ ਦਾ, ਇੱਕ ਦੋ ਵਾਰੀ ਹੋਇਆ ਮੇਰੇ ਨਾਲ ਵੀ ਕਾਹਲੀ ਦਾ ਮਾਲ ਆ ਵੀ ਦਿਨੇ ਗਏ ਆ ਰਾਤ ਨੂੰ ਕੱਢਤੀ, ਨਹੀਂ ਇੱਕ ਰਾਤ ਤਾਂ ਟਪਾਉਂਦੇ ਹੀ ਆ। ਕਈ ਵਾਰੀ ਰਾਤ ਨੂੰ ਬਾਰਾਂ ਇੱਕ ਵਜੇ ਲੋਡ ਕਰਦੇ ਆ। ਇਸ ਵਾਰ ਬਾਹਲੀ ਅੱਤ ਚੱਕੀ ਹੋਈ ਆ, ਬਾਈ ਆ ਜਾ ਬਾਈ ਆ ਜਾ। ਮੈਂ ਕਿਹਾ ਚੱਲਦੇ ਆ ਹੁਣ ਦੇਖਦੇ ਆ ਜਾ ਕੇ ਕੀ ਆ ਹੀਰੋ 'ਚ। ਫਿਰ ਹੁਣ ਵੈਸੇ ਭੁੱਖ ਤਾਂ ਇੰਨੀ ਹੈ ਵੀ ਨਹੀਂ ਸੀ, ਪਰ ਇਹਦਾ ਕੁਲਚਾ ਵਧੀਆ ਹੁੰਦਾ ਜਵਾਨ ਦਾ, ਅਸੀਂ ਫਿਰ ਧੱਕੇ ਨਾਲ ਹੀ ਲਵਾ ਲਈਆਂ ਦੋ ਪਲੇਟਾਂ। ਨਾਲ ਆਪਣਾ ਮਿੱਤਰ ਪਿਆਰਾ ਤਰਪਾਲ ਵਾਲਾ ਆ ਬੈਠਾ ਇੰਦਰਜੀਤ ਸਿੰਘ ਖੜਾ, ਫਿਰ ਇਹਨੂੰ ਵੀ ਮੈਂ ਕਿਹਾ ਯਾਰ ਟੇਸਟੀ ਹੁੰਦਾ ਖਾਈਏ। ਹਾਂ ਜੀ, ਕਰ ਲਈ ਆ ਤਿਆਰੀ ਤੇ ਭੁਪਾਲ ਦੀ ਕਰਮਾਂ ਵਾਲੀ ਚ ਪੈ ਰਿਹਾ ਤੇਲ। ਬਾਈ ਇੰਦਰਜੀਤ ਖੜਾ ਕੋਲੇ ਡਿਊਟੀ ਤੇ, ਤੇ ਇੱਕ ਬੰਦਾ ਸਾਡਾ ਅੰਦਰ ਲਾਇਆ ਹੋਇਆ ਭਾਈ ਤਾਰਾਂ ਫਿੱਟ ਕਰਨ। ਕੀ ਨਹੀਂ ਸੀ ਚੱਲਦਾ ਆਪਣਾ ਸਪੀਕਰ, ਪਹਿਲਾਂ ਲਾਈਟਾਂ ਹਨਾ,
ਲਾਈਟਾਂ ਤੇ ਲਾਈਟਾਂ ਇਹ ਸਮੱਸਿਆ ਗਾਉਣ ਵਾਲੀ ਦੀ।
ਗਾਉਣ ਵਾਲੀ ਨਹੀਂ ਚੱਲਦੀ ਬਾਈ ਕਹਿੰਦਾ ਹੈ ਮੁਹੰਮਦ ਸਦੀਕ ਤੇ ਰਣਜੀਤ ਕੌਰ ਨਹੀਂ ਚੱਲਦੇ। ਹਜੇ ਤਾਂ ਲੱਗ ਜਾਣਾ ਇਹਨੂੰ ਵੀਹ ਮਿੰਟ ਬਾਈ ਤੇਲ ਪੈਂਦੇ ਨੂੰ, ਫਿਰ ਬਾਕੀ ਦਿਖਾਉਣੇ ਆ ਸਟੋਰੀ ਤੁਹਾਨੂੰ ਅਗਲੇ ਸਫ਼ਰ। ਇੰਨਾ ਕੀ ਪਵਾਇਆ ਕਿਉਂਕਿ ਸਫ਼ਰ ਲੋਟ ਜਿਹਾ ਹੀ ਆ, ਤੇ ਬਾਕੀ ਦੇਖਦੇ ਆ ਉਧਰ ਮੋਟਰਸਾਈਕਲ 'ਚ ਪਾਉਣਾ ਸੀ, ਜੇ ਪੈਸਿਆਂ ਦਾ ਵੱਧ ਘੱਟ ਨਾ ਹੋਇਆ ਹੋਵੇ ਤਾਂ ਇੱਧਰ ਪਾ ਲੈਂਦੇ। ਜੀ ਰਾਏਕੋਟ ਤੋਂ ਚੱਲ ਪਏ ਆ ਤੇ ਟਾਈਮ ਹੋ ਗਿਆ ਜੀ ਸਵਾ ਛੇ ਦਾ। ਅੱਜ ਥੋੜਾ ਜਿਹਾ ਮੇਰਾ ਖਿਆਲ ਆ ਵੀ ਦਸ ਪੰਦਰਾਂ ਮਿੰਟ ਪਹਿਲਾਂ ਦਿਨ ਡਾਰਕ ਹੋ ਰਿਹਾ। ਕੱਲ ਇਹਦੇ ਨਾਲੋਂ ਥੋੜਾ ਜਿਹਾ ਵੱਧ ਟਾਈਮ ਸਾਢੇ ਕੁ ਛੇ ਆ।
ਅੱਜ ਆਪਣੇ ਚਾਰ ਵਜੇ ਬੱਦਲਬਾਈ ਜੀ ਹੋ ਗਈ ਨਾ।
ਹਾਂ ਬਸ ਬਸ ਵੈਦਰ ਦਾ ਕੁਛ ਫਰਕ ਪੈ ਰਿਹਾ। ਆ ਦੇਖ ਕਿੱਥੇ ਲਾਈ ਖੜਾ ਸਾਈਡ ਤੇ। ਸੱਤੇ ਬਾਈ ਕੋਲੇ ਲਾਈ ਆ ਬੈਟਰੀਆਂ ਵਾਲੇ ਕੋਲੇ, ਅਸੀਂ ਲਾਈਟਾਂ ਆਪ ਫਿੱਟ ਕਰਦੇ ਸੀ, ਰਿਲੇ ਮੱਚ ਗਈ। ਦੋ ਇੱਧਰ ਦੋ ਇੱਧਰ, ਹੁਣ ਮੂਹਰੇ ਦੇ ਕੀੜੀ ਵੀ ਤੁਰੀ ਜਾਂਦੀ ਦਿੰਦੀ ਆ।
ਉਹ ਰਹਿੰਦੀ ਇੱਕ, ਉਹ ਇੱਕ ਉੱਪਰਲੀ ਰਹਿ ਗਈ ਯਾਰ। ਪੱਤਾ ਬਾਈ ਤੁਰਦੇ ਤੁਰਦਿਆਂ ਨੂੰ ਸਾਨੂੰ ਸਾਢੇ ਸੱਤ ਪੌਣੇ ਅੱਠ ਵਜਾ ਤੇ। ਹੁਣ ਜਾਣੀ ਪੌਣੇ ਅੱਠ ਦਾ ਟਾਈਮ ਆ, ਅਸੀਂ ਆ ਗਏ ਆ। ਨਹਿਰ ਟੱਪਿਆ ਏ ਬਾਈ?
ਨਾ ਟੱਪਣੀ ਆ।
ਆਹ ਟੱਪ ਕੇ ਤਾਂ ਆਏ ਆ ਹੁਣ ਨਹਿਰ ਟੱਪਿਆ ਏ, ਅਸੀਂ ਆ ਗਏ।
ਨਾ ਨਹਿਰ ਨਹਿਰ ਉਹ ਆਇਆ ਨੀ ਨਹਿਰ।
We are ਪਹੁੰਚਿੰਗ ਨੀਅਰ ਬਰਨਾਲਾ। ਤੇ ਆਹ ਚੌਦਾਂ ਚੱਕੀ ਵਾਲਾ ਰੇਸਿੰਗ ਵਿਦ ਅਸ, ਤੇ we are trying to cross ਚੌਦਾਂ ਚੱਕੀ ਵਾਲਾ। ਉਹ ਖੜੇ ਸੀਗੇ ਹਰਿਆਣਾ ਰਾਜਸਥਾਨ ਦੇ ਬਾਰਡਰ ਤੇ, ਤੇ ਮੀਂਹ ਹੈਗਾ ਸੀ ਪਿੱਛੋਂ। ਕਿੱਥੋਂ ਪੈਣ ਲੱਗਿਆ ਬਾਈ?
ਬਰਨਾਲਿਓਂ, ਬਰਨਾਲੇ ਤੋਂ ਸ਼ੁਰੂ ਹੋ ਗਈ।
ਹਾਂ, ਬਰਨਾਲੇ ਤੋਂ ਮੀਂਹ ਪੈਂਦਾ ਵੀ ਇੰਨੀ ਕੁ ਠੰਡ ਆ ਜਿਹਨੂੰ ਕਹਿ ਦਿਆਂ ਵੀ ਮੈਂ ਸੌਂ ਗਿਆ ਸੀ, ਵਿੱਚ ਦੀ ਲੰਘਦੀ ਆ ਠੰਡ। ਤੇ ਆ ਪਨੀਰ, ਸ਼ਾਹੀ ਪਨੀਰ ਲਵਾ ਲਿਆ, ਰੋਟੀਆਂ ਦੋ ਦੋ ਖਾਈਏ। ਸਾਢੇ ਕੁ ਬਾਰਾਂ ਹੋ ਗਏ, ਹੁਣ ਪੈਨੇ ਆ, ਇੱਥੋਂ ਨਿਕਲਾਂਗੇ। ਗੁੱਡ ਮਾਰਨਿੰਗ ਮਿੱਤਰੋ। ਰਾਤ ਖੜ ਗਏ ਸੀ ਅਸੀਂ ਢਾਬੇ ਤੇ। ਇਹ ਤਾਂ ਉਹੀ ਢਾਬਾ ਨਹੀਂ ਜਿਹਦੇ ਆਪਾਂ ਰਾਤ ਕੱਟ ਕੇ ਗਏ ਆ ਪਿਛਲੇ?
ਆਹੋ ਉਹੀ ਆ।
ਅੱਛਾ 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 ਅੱਛਾ, ਠੀਕ ਆ। ਜਾਣੀ ਸਰਸਾ ਪਾਰ ਹੋ ਗਏ ਸੀ ਨਾ, ਮੈਂ ਤਾਂ ਸੁੱਤਾ ਪਿਆ ਸੀ ਇੱਥੇ। ਪਿਛਲੇ ਚੱਕਰ ਵੀ ਰੋਕ ਕੇ ਗਏ ਆ। ਆ ਗਏ ਰਾਜਸਥਾਨ ਚ ਹੋ ਗਏ ਐਂਟਰ ਤੇ ਆ ਗਏ ਆ ਗਾਂਧੀ ਬੜੀ ਕੋਲੇ, ਭਦਰਾ ਆਉਣ ਵਾਲਾ। ਜਾਣੀ ਆਏ ਸੀ ਰਾਤ ਮੀਂਹ ਵਾਹਵਾ ਪਿਆ, ਠੰਡ ਬਈ ਜਮਾਂ ਹੀ ਉੱਕਣੇ ਹੋ ਗਈ ਜਿਵੇਂ ਦਸੰਬਰ ਤੇ ਜਨਵਰੀ ਦੇ ਵਿੱਚ ਹੁੰਦੀ ਆ, ਐਂ ਜਾਣੀ ਸਰੀਰ ਕੰਬਦਾ ਸੀ ਰਾਤ ਦਾ ਪੂਰਾ। ਹੁਣ ਵੀ ਹਲੇ ਠੰਡ ਪੂਰੀ ਲੱਗ ਰਹੀ ਹੈ ਕਿਉਂਕਿ ਮੀਂਹ ਖਾਸਾ ਪਿਆ ਹੋਇਆ ਹੈ। ਅੱਗੇ ਹੈਗਾ ਵੀ ਆ ਮੀਂਹ ਦੱਸਦੇ ਆ। ਇੱਕ ਮਿੱਤਰ ਪਿਆਰਾ ਆਪਾਂ ਤੋਂ ਮੂਹਰੇ ਆ ਡੇਢ ਸੌ ਕਿਲੋਮੀਟਰ, ਉਹ ਕਹਿੰਦਾ ਰਾਜਗੜ੍ਹ ਚੂਰੂ ਤੱਕ ਮੀਂਹ ਪੂਰਾ ਜ਼ਬਰਦਸਤ ਆ। ਮੀਂਹ ਦੇਖੋ ਬਈ ਪੂਰਾ ਜਾਣੀ ਠੋਕ ਕੇ ਪਿਆ ਹੋਇਆ, ਠੰਡ ਜਮਾ ਐ ਕਰੀ ਪਈ ਆ। ਗਾਹਾਂ ਬੰਦਾ ਦੱਸਦਾ, ਕਹਿੰਦਾ ਗਾਹਾਂ ਮੀਂਹ ਇਹਦੇ ਨਾਲੋਂ ਜ਼ਿਆਦਾ ਤੇਜ਼ ਆ। ਆ ਗਏ ਆ ਭਦਰੇ। ਵਾਲਾ ਬਾਈਪਾਸ ਰਹਿ ਗਿਆ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਤੇ ਇੱਥੇ ਆ ਗਿਆ ਧਾਨਾ। ਧਾਨਾ ਕਿ ਸ਼ਹਿਰ ਪਿੰਡ ਜਿਹਾ ਹੀ ਆ ਛੋਟਾ ਜਿਹਾ। ਇੱਥੇ ਇੱਕ ਸੁੱਖ ਪਕਾ ਜਿਹਾ ਆਇਆ ਨਹੀਂ, ਕੱਲ ਦਾ ਮੀਂਹ ਹੋ ਗਈ। ਆ ਗਏ ਆ ਵੱਡੇ ਰੋਡ ਤੇ, ਐਨ ਐਚ ਬਾਵਨ ਹੈ ਬਵੰਜਾ ਮੇਰੇ ਹਿਸਾਬ ਨਾਲ, ਲਾਂਡਰੂ ਵਾਲਾ ਰੋਡ।
ਹਾਂ, ਬਵੰਜਾ।
ਤੇ ਹੁਣ ਚਲੋ ਇੱਥੇ ਰੋਡ ਤੇ ਖੜ ਕੇ ਪੀਨੇ ਚਾਹ ਕੌਫੀ। ਹੁਣ ਪਲਾਨ ਬਣ ਗਿਆ ਵੀ ਯਾਰ ਚਾਹ ਕੌਫੀ ਨਹੀਂ ਪੀਣੀ, ਹਿੱਲ ਪੀਏ। ਉਹ ਪਰਲੇ ਪਾਸੇ ਇੱਕ ਢਾਬਾ ਹੈਗਾ, ਉਦੋਂ ਪਹਿਲਾਂ ਰੁਕ ਗਏ ਸੀ। ਮੈਂ ਕਿਹਾ ਸੀ ਇੱਥੋਂ ਮਿਲਣੀ ਨਹੀਂ, ਕਹਿੰਦਾ ਨਹੀਂ ਦੇਖ ਕੇ ਆ। ਉਹੀ ਗੱਲ, ਖਾਲੀ ਹੱਥ ਗਏ ਖਾਲੀ ਹੱਥ ਆ ਗਏ। ਮੈਂ ਮੈਂ ਤੁਹਾਨੂੰ ਕਿਹਾ ਸੀ ਵੀ ਉਧਰੋਂ ਹੀ ਮਿਲਣੀ। ਮਿੱਤਰੋ ਸਪੀਡ ਵਾਲੇ ਇੱਥੇ ਪੱਕੇ ਖੜਦੇ ਆ ਹੁਣ ਜਦੋਂ ਜਾਣੀ ਮੇਨ ਰੋਡ ਚੜ੍ਹਦੇ ਆ, ਇਹਨਾਂ ਤੋਂ ਜਾਣੀ ਧਿਆਨ ਨਾਲ। ਮਸ਼ੀਨ ਤੇ ਪਿਛਲੇ ਪਾਸੇ ਜਾਂ ਤਾਂ ਗੱਠਾਂ ਬਣਾਉਂਦੀ ਹੋਊ ਨਾ ਇਹ। ਮੈਂ ਜਾਣੀ ਇਹ ਪਹਿਲਾ ਮਾਡਲ ਜਿਹਾ ਦੇਖਿਆ ਇਹ ਇਸ ਹਿਸਾਬ ਦਾ। ਉਹ ਵੀ ਜਾਂਦੇ ਆ ਹੋਰ ਹਨਾ ਬਈ। ਬਹੁਤ ਮਸ਼ੀਨ ਪਿਛਲੇ ਸਾਲ ਦੀ ਐਮਪੀ ਵਾਲਿਆਂ ਨੇ ਨਵੀਂ ਲਈ ਆ, ਤਾਂ ਹੀ ਆਪਣੇ ਪੰਜਾਬੀ ਬੰਦਿਆਂ ਦਾ ਵਿਚਾਰਾ ਬੁਰਾ ਹਾਲ ਹੋ ਗਿਆ ਮਸ਼ੀਨਾਂ ਵਾਲਿਆਂ ਦਾ।
ਪੰਜਾਬੀ ਯਾਰ ਆਏ ਆ ਕੈਨੇਡਾ ਬੰਦੇ ਕਹਿੰਦੇ।
ਨਹੀਂ ਪਹੁੰਚਦੇ ਵੀ ਆ ਆਪਣੇ ਬੰਦਿਆਂ ਨੇ ਕੁਛ ਯਾਰ ਇੱਧਰ ਡਰਾਈਵਰੀਆਂ ਕਰਨ ਲੱਗ ਗਏ ਆ ਕੇ। ਮਸ਼ੀਨ ਆ ਦੇਖੋ ਸਾਰੀ ਐਮਪੀ ਮਹਾਰਾਸ਼ਟਰ ਨੂੰ ਜਾ ਰਹੀ ਆ ਨਵੀਂ, ਲੋਕ ਬਹੁਤ ਖਰੀਦੀ ਜਾਂਦੇ ਆ ਬਈ ਜੀ। ਤੇ ਪਹੁੰਚ ਗਏ ਅਸੀਂ ਲਾਂਡੜੋਂ। ਹੁਣ ਬ੍ਰੇਕ ਜਿਹੜਾ ਮਾਰਾਂਗੇ ਰੋਟੀ ਪਾਣੀ ਲਈ, ਜਾਂ ਮਾਮੇ ਦੇ ਜਾਂ ਫਿਰ ਮੰਡੇਰ ਦੇ, ਮੰਡੂਰ ਦੇ। ਗਿਆ ਸਵਾ ਤਿੰਨ ਤੇ ਅਸੀਂ ਹੈਗੇ ਆ ਤਕਰੀਬਨ ਕਚਾਮਣ ਤੋਂ ਵੀਹ ਕੁ ਕਿਲੋਮੀਟਰ ਪਿੱਛੇ। ਡੀਟਵਾਣਾ ਮਾਮੇ ਦਾ ਢਾਬਾ, ਪਹਿਲਾ ਟੋਲ ਪਾਰ ਕਰ ਚੁੱਕੇ ਆ। ਮੀਂਹ ਇੱਧਰ ਵੀ ਪੈ ਕੇ ਹਟਿਆ ਲੱਗਦਾ, ਕਿਉਂਕਿ ਆਲੇ ਦੁਆਲੇ ਮਿੱਟੀ ਚੋਂ ਲੱਗਦਾ ਗਿੱਲੀ ਜੀ ਇੱਕ ਦੋ ਦਿਨ ਪਹਿਲਾਂ ਦਾ ਪਿਆ ਲੱਗਦਾ। ਹੋ ਗਿਆ ਚਾਰ ਦਾ ਤੇ ਕਚਾਮਣ ਪਾਰ ਕਰ ਰਹੇ ਆ। ਬਾਕੀ ਆ ਨਾ ਅੱਜ ਸਵੇਰੇ ਇੱਕ ਮਾੜਾ ਜਿਹਾ ਵਾਇਰ ਨੇ ਕੋਈ ਸਪਾਰਕ ਕਰਿਆ ਸੀ, ਉਹ ਤੋਂ ਬਾਅਦ ਗੱਡੀ ਸਾਰਾ ਕੁਝ ਬਾਕੀ ਓਕੇ ਆ। ਆ ਅਲਾਰਮ ਵੱਜਣ ਲੱਗ ਗਿਆ, ਇਹ ਨਹੀਂ ਖੜਿਆ, ਇਸ ਕਰਕੇ ਸ਼ਾਇਦ ਵੀਡੀਓ ਦੇ ਵਿੱਚ ਆਵਾਜ਼ ਦੀ ਉਹ ਆਵੇ, ਕਿਉਂਕਿ ਇਹ ਗੱਡੀ ਦਾ ਐਂ ਆ ਬੈਂਜ ਦਾ, ਰਾਹ 'ਚ ਕੋਈ ਹੱਥ ਨਹੀਂ ਪਾਉਂਦਾ, ਮਾੜੇ ਇਲੈਕਟ੍ਰੀਸ਼ਨ ਨੂੰ ਦਿਖਾ ਨਹੀਂ ਸਕਦੇ। ਤੇ ਹੁਣ ਜਾਂ ਤਾਂ ਪਿੰਡ ਤੱਕ ਕਹੀਂ ਚੱਲੂ, ਜਾਂ ਫਿਰ ਜਦੋਂ ਗੱਡੀ ਖਾਲੀ ਕਰੀ ਫਿਰ ਆਪ ਹੱਥ ਪੱਲਾ ਮਾਰ ਕੇ ਦੇਖਦੇ ਆ ਜੇ ਸਮਝ ਆ ਜੇ। ਕਿਸ਼ਨਗੜ੍ਹ ਕਿਸ਼ਨਗੜ੍ਹ ਕੋਲੇ ਤੇ ਜੰਮੂ ਧਮਾਕੇ ਵਾਲਿਆਂ ਦੇ ਰੁਕੇ ਸੀ। ਥੋੜ੍ਹਾ ਜਿਹਾ ਗਲਾ ਖਰਾਬ ਆ ਮੇਰਾ ਸਵੇਰ ਦਾ, ਦਵਾਈ ਲਈ ਸੀ ਰਾਹ ਚੋਂ, ਹੁਣ ਗੋਲੀਆਂ ਖਾਣੀਆਂ ਸੀ। ਗੋਲੀਆਂ ਦੋ ਦੋ ਸੌ ਐਮ ਜੀ ਦੀਆਂ ਨੇ, ਤਿੰਨ ਖੁਰਾਕਾਂ ਸੀ ਨਾ, ਤਿੰਨ ਟੈਬਲੇਟਾਂ ਦੀ ਖੁਰਾਕ ਸੀ। ਫਿਰ ਮੈਂ ਯਾਰ ਦੁਪਹਿਰੇ ਰੋਟੀ ਨਹੀਂ ਨਾ ਖਾਧੀ ਗਈ, ਗਲਾ ਦੁਖਦਾ ਕਰਕੇ ਮਾਮੇ ਦੇ ਅੱਧੀ ਕੁ ਖਾਧੀ ਸੀ। ਇਹਦੇ ਹੁਣ ਦੋ ਮਲਾਈ ਲਵਾ ਕੇ ਖਾਧੀਆਂ ਨੇ, ਕਿਉਂਕਿ ਇਹਨਾਂ ਦੀ ਰੋਟੀ ਜਿਹੜੀ ਹੁੰਦੀ ਹੈ ਨਾ ਤਵੇ ਵਾਲੀ ਵਰਗੀ ਹੁੰਦੀ ਆ ਪਤਲੀ। ਹੁਣ ਦਵਾਈ ਲਈ ਹਾਂ, ਫਿਰ ਤੁਰਨ ਲੱਗੇ ਆ ਅੱਗੇ। ਵਜੇ ਆ ਪਹੁੰਚੇ ਆ ਮਹਾਰਾਜ ਕਿਸ਼ਨਗੜ੍ਹ। ਉਹੀ ਬਾਰਾਂ ਘੰਟੇ ਵਾਲੀ ਗੇਮ, ਰਾਤ ਸੱਤ ਸਾਢੇ ਸੱਤ ਤੁਰੇ ਸੀ ਆਪਾਂ, ਅੱਠ ਵੱਜ ਗਏ ਸੀ ਤੇ ਚੱਲੇ ਆ ਅੱਠ। ਤੇ ਥੋੜੀ ਜਿਹੀ ਆਵਾਜ਼ ਵੱਧ ਆਉਂਦੀ, ਗੱਡੀ ਬਰਾਬਰ ਜਾਂਦੀ ਆ। ਅਸੀਂ ਪਹੁੰਚ ਗਏ ਆ ਤਕਰੀਬਨ ਬੰਦਨਵਾੜਾ। ਹੁਣ ਜਿਹੜੀ ਪਾਰਟੀ ਦਾ ਮਾਲ ਲੈਣਾ ਤੇ ਉਹਨਾਂ ਦੇ ਸ਼ਾਇਦ ਕੋਈ ਡੈਥ ਹੋ ਗਈ ਆ, ਕੱਲ੍ਹ ਨੂੰ ਉਹਨਾਂ ਦੇ ਸੰਸਕਾਰ ਆ। ਫਿਰ ਹੁਣ ਅੱਜ ਤਾਂ ਭਜਾਉਣ ਦਾ ਕੋਈ ਬਹੁਤਾ ਫਾਇਦਾ ਨਹੀਂ। ਹੁਣ ਅਸੀਂ ਸੋਚਦੇ ਆ ਕਿਤੇ ਘੰਟੇ ਖੰਡ 'ਚ ਰੁਕਾਂਗੇ, ਅੱਜ ਪੈ ਜਾਂਗੇ ਆਰਾਮ ਨਾਲ, ਕਾਹਨੂੰ ਧੱਕਾ ਕਰਨਾ, ਕੱਲ੍ਹ ਨੂੰ ਦਿਨੇ ਚੱਲਾਂਗੇ ਫਿਰ, ਕਿਉਂਕਿ ਚੌਵੀ ਘੰਟੇ ਦਾ ਫਰਕ ਪੈ ਗਿਆ। ਨਹੀਂ ਤਾਂ ਅੱਜ ਰਾਤ ਨੂੰ ਗੱਡੀ ਲਾਉਣੀ ਸੀ, ਸਵੇਰੇ ਲੈਣੀ ਸੀ। ਉਹ ਕਹਿੰਦੇ ਸਾਡੇ ਡੈਥ ਹੋ ਗਈ, ਕੱਲ੍ਹ ਨੂੰ ਸੰਸਕਾਰ ਹੋਣਾ ਤੇ ਪਰਸੋਂ ਨੂੰ ਜਾ ਕੇ ਕਿਤੇ ਗੱਡੀ ਖਾਲੀ ਹੋਣ ਦੀ ਵਾਰੀ ਆਊ। ਸੋ ਹੁਣ ਅਸੀਂ ਦੇਖਦੇ ਹਾਂ ਕਿਤੇ ਘੰਟੇ ਖੰਡ 'ਚ ਕੋਈ ਸਟੇ। ਸਾਢੇ ਨੌ ਵੱਜ ਗਿਆ ਤੇ ਭੀਲਵਾੜੇ ਆ ਗਏ ਆ। ਗੁਰਦੁਆਰਾ ਸਾਹਿਬ ਤਾਂ ਨਹੀਂ ਹੁਣ ਰੁਕਾਂਗੇ ਅਸੀਂ, ਥੋੜ੍ਹਾ ਜਿਹਾ ਅੱਗੇ ਥੋੜ੍ਹਾ ਜਿਹਾ ਸਫ਼ਰ ਕੱਢ ਕੇ ਫੇਰ ਕਿਸੇ ਢਾਬੇ 'ਤੇ ਰੁਕਦੇ ਹਾਂ ਰਾਤ ਗਏ ਹਾਂ। ਤੇ ਆਪਾਂ ਬਾਈ ਭੀਲਵਾੜਾ ਪਾਰ ਕਰ ਗਏ ਕਿ ਨਹੀਂ? ਭੀਲਵਾੜਾ ਪਾਰ ਕਰਕੇ ਰੁਕੇ ਹਾਂ ਤੇ ਰੋਟੀ ਲਵਾ ਲਈ ਆ ਢਾਬੇ ਵਾਲੇ ਤੋਂ। ਪਨੀਰ ਆ ਗਿਆ। ਇੱਕ ਕਿਹੜੀ ਸਬਜ਼ੀ ਦਾਲ ਆਪਣੀ ਰਹਿੰਦੀ?
ਇੱਕ ਆਪਣੀ ਰਹਿੰਦੀ ਸੇ ਭਾਜੀ।
ਸੇਬ ਭਾਜੀ ਰਹਿੰਦੀ ਆ। ਤੇ ਹੁਣ ਖਾਵਾਂਗੇ ਅਸੀਂ, ਇੱਥੇ ਹੀ ਰੁਕ ਜਾਂਗੇ ਕਿਉਂਕਿ ਜਿਹੜੀ ਪਾਰਟੀ ਕੋਲੇ ਮਾਲ ਲੈਣਾ ਉਹਨਾਂ ਦੇ ਘਰੇ ਕੀ ਪ੍ਰੋਬਲਮ ਹੈ ਜੀ ਬਾਈ?
ਐਕਸਪਾਇਰ ਹੋ ਗਿਆ ਕੋਈ।
ਹਾਂ, ਉਹਨਾਂ ਦੇ ਕੋਈ ਡੈਥ ਹੋ ਗਈ ਆ ਤੇ ਹੁਣ ਤਾਂ ਕਰਕੇ ਠੰਡੇ ਪੈ ਗਏ, ਨਹੀਂ ਤਾਂ ਅਸੀਂ ਅੱਜ ਰਾਤ ਇੰਦੌਰ ਰੁਕਣਾ ਸੀ ਜਾ ਕੇ। ਤੇ ਚਲੋ ਠੀਕ ਆ ਮਿੱਤਰੋ, ਬਾਕੀ ਜੋ ਸਮਾਚਾਰ ਆ ਸਵੇਰੇ ਦਾ। ਰਾਤ ਖੜ ਗਏ ਸੀਗੇ ਫਿਰ ਪੰਜ ਸਾਲ ਭੀਲਵਾੜੇ ਕੋਲੇ। ਕਾਰਨ ਇਹ ਆ ਵੀ ਕਿਉਂਕਿ ਪਾਰਟੀ ਜਿਹਦਾ ਮਾਲ ਰਾਤ ਫਿਰ ਪਹੁੰਚਣਾ ਸੀਗਾ ਉਹਨਾਂ ਦੇ ਕੋਈ ਮੌਤ ਹੋ ਗਈ। ਉਹ ਕਹਿੰਦਾ ਬਾਈ ਕੱਲ੍ਹ ਨੂੰ ਤਾਂ ਗੱਡੀ ਲੈਣੀ ਨਹੀਂ, ਪਰਸੋਂ ਨੂੰ ਲਹੂ। ਦੂਜੀ ਪਾਰਟੀ ਕੋਲੇ ਪਹਿਲਾਂ ਜਾ ਨਹੀਂ ਸਕਦੇ ਕਿਉਂਕਿ ਉਹਦਾ ਮਾਲ ਥੱਲੇ ਆ। ਉਹ ਫਿਰ ਇੱਥੇ ਹੀ ਖੜ ਗਏ ਸੀ ਤੇ ਹੁਣ ਤੁਰਾਂਗੇ ਆਰਾਮ ਨਾਲ। ਨਾਲ ਇਹਨਾਂ ਦਾ ਟੈਂਡਰ ਵੀ ਆ ਗਿਆ ਹੀਰੋ ਵਾਲਿਆਂ ਦਾ, ਉਹ ਵੀ ਨਾਲ ਆ ਗਿਆ ਕੱਲ੍ਹ ਦਾ। ਚੱਲ ਪਏ ਆ ਹੁਣ ਅੱਗੇ ਨੂੰ ਕਿਉਂਕਿ ਹੁਣ ਰਾਤ ਵੜਨਾ ਸੀ, ਉਹ ਡੈਥ ਹੋਈ ਕਰਕੇ ਉਹਨਾਂ ਦੇ। ਹੁਣ ਚੱਲੇ ਆ ਵੀ ਚੱਲ ਨੇੜੇ ਲੱਗਦੇ ਆ ਜਾ ਕੇ। ਹੁਣ ਪੰਜ ਸੌ ਕਿਲੋਮੀਟਰ ਰਹਿ ਗਿਆ ਤੇ ਸ਼ਾਮ ਤੱਕ ਲਾਈਟਾਂ ਲੱਗਦੀਆਂ ਤੱਕ ਟਿਕਾਣੇ ਜਾ ਲੱਗਾਂਗੇ। ਆ ਗੱਡੀ ਨੀਵੀਂ ਕਿੰਨੀ ਆ ਬਈ, ਮੂਹਰੇ ਕੈਬਨ ਵੀ ਦੇਖੋ।
ਉਹ ਪਤਾ ਹੀ ਨਹੀਂ।